ਕਿੰਨਾ ਖੂਬਸੂਰਤ ਵਿਊ ਆ, ਦੇਖੋ ਕਿੰਨੇ ਘੈਂਟ ਲੋਕੇਸ਼ਨ ਤੇ ਖੜੇ ਆ ਆਪਾਂ, ਹਨਾ ਮਾਸਟਰ ਜੀ?
ਇਹ ਮੈਂ ਚੂਜ਼ ਕੀਤੀ ਹੈ, ਮੈਂ ਲੱਭੀ ਹੈ।
ਤੁਸੀਂ ਲੱਭੀ। ਇਹ ਲੈਂਡਸਲਾਈਡ ਹੋਈ ਆ, ਪਹਾੜ ਟੁੱਟਾ ਹੋਇਆ ਉੱਥੋਂ। ਤੇ ਜਿਹੜੇ ਰਸਤੇ ਨੇ, ਤੁਹਾਨੂੰ ਤੁਸੀਂ ਸਾਡੀਆਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਰਸਤੇ ਬਹੁਤ ਜਿਹੜੇ ਖਤਰਨਾਕ ਨੇ ਆਪਾਂ, ਠੀਕ ਆ।
ਏ ਇਦਾਂ ਕਰ, ਇੱਥੇ ਮਾੜੀ ਰੀਲ ਬਣਾ।
ਲੈ ਇੱਕ ਆ ਸਾਡਾ ਬੰਦਾ ਨਾ, ਜਿੱਥੇ ਰੁਕੋ ਰੀਲ ਬਣਾ, ਰੀਲ ਬਣਾ। ਤੇ ਜਿੱਥੇ ਬਹੁਤ ਸਾਰੇ ਕਮਰੇ ਤੁਸੀਂ ਦੇਖ ਸਕਦੇ ਹੋ, ਇੱਥੇ ਤੁਸੀਂ ਆਸਾਨੀ ਨਾਲ ਜਿਹੜਾ ਕਮਰਾ ਲੈ ਸਕਦੇ ਹੋ ਤੇ ਇੱਥੇ ਆਪਣੀ ਰਿਹਾਇਸ਼ ਕਰ ਸਕਦੇ ਹੋ। ਪਰ ਇਹ ਪਲਟੀਨਾ ਹੈ, ਗੋਲੀ ਵਾਂਗੂ ਜਾਣ ਡਿਆ ਹੈ। ਆਹ ਦੇਖੋ ਕਿੰਨੀ ਤੇਜ਼ ਗੱਡੀਆਂ ਆਉਂਦੀਆਂ ਹੈ। ਰਾਹ 'ਚ ਚਾਰ ਪੰਜ ਐਕਸੀਡੈਂਟ ਵੀ ਮਿਲੇ ਆ ਸਾਨੂੰ। ਹੁਣ ਵੀਡੀਓ ਬਣਾਉਣਾ ਤਾਂ ਚੰਗਾ ਨਹੀਂ ਲੱਗਦਾ ਹਨਾ, ਜਦੋਂ ਆਪਾਂ ਐਕਸੀਡੈਂਟ ਤੇ ਕੈਮਰਾ ਕੱਢ ਕੇ ਖੜ ਜਾਈਏ। ਤੁਹਾਨੂੰ ਪਤਾ ਉੱਦਾਂ ਤਾਂ ਆਪਾਂ ਕੰਮ ਕਰਦੇ ਨਹੀਂ, ਉੱਥੇ ਅਗਲੇ ਦੀ ਜਾਨ ਤੇ ਬਣੀ ਹੁੰਦੀ ਹੈ ਤਾਂ ਆਪਾਂ ਉੱਥੇ ਕੈਮਰਾ ਕੱਢ ਕੇ ਵੀਡੀਓ ਬਣਾਉਣ ਲੱਗ ਜਾਈਏ। ਮੋਟਰਸਾਈਕਲ ਖੁੱਬਦਾ ਇੱਥੇ ਤੇ ਪੂਰਾ ਰੇਤਾ ਆ, ਮੀਂਹ ਪਿਆ ਉਹਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਸਾਡੇ ਹੇਮਕੁੰਟ ਸਾਹਿਬ ਦੇ ਜਿਹੜੇ ਯਾਤਰਾ ਚੱਲ ਰਹੀ ਹੈ ਹੇਮਕੁੰਟ ਸਾਹਿਬ ਦੇ, ਤੁਸੀਂ ਵਲੌਗ ਦੇਖ ਰਹੇ ਹੋ ਤੇ ਸ਼੍ਰੀਨਗਰ ਤੱਕ ਸ਼੍ਰੀਨਗਰ ਤੱਕ ਦਾ ਸਫ਼ਰ ਜਿਹੜਾ ਤੁਸੀਂ ਸਾਡਾ ਦੇਖਿਆ ਤੇ ਸ਼੍ਰੀਨਗਰ ਤੋਂ ਚੱਲ ਕੇ ਅਸੀਂ ਪਹੁੰਚ ਚੁੱਕੇ ਹਾਂ ਜੀ ਨਗਰਾਸੂ, ਜਿੱਥੇ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਬਣਿਆ ਹੋਇਆ। ਇਸ ਸਥਾਨ ਤੇ ਸੰਗਤਾਂ ਦੇ ਰਹਿਣ ਵਾਸਤੇ ਬਹੁਤ ਹੀ ਵਧੀਆ ਸਰਾਂ ਬਣੀ ਹੋਈ ਹੈ। ਇਸ ਸਾਈਡ ਦੇਖ ਸਕਦੇ ਹੋ ਤੁਸੀਂ, ਇੱਥੇ ਆਪਣਾ ਜੇ ਤੁਹਾਨੂੰ ਰਾਤ ਬਰਾਤੇ ਹਨੇਰਾ ਜਾਂ ਸਵੇਰਾ ਹੁੰਦਾ ਹੈ ਤਾਂ ਤੁਸੀਂ ਇਸ ਜਗ੍ਹਾ ਤੇ ਆ ਕੇ ਰੁਕ ਸਕਦੇ ਹੋ। ਤੇ ਇੱਧਰਲੀ ਸਾਈਡ ਲੰਗਰ ਦਾ ਬਹੁਤ ਵਧੀਆ ਤਰੀਕੇ ਨਾਲ ਪ੍ਰਬੰਧ ਕੀਤਾ ਗਿਆ। ਪੂਰੀ ਸੰਗਤ ਦੇ ਵਾਸਤੇ ਦਿਨ ਰਾਤ ਜਿਹੜਾ ਗੁਰੂ ਕਾ ਲੰਗਰ ਹੈ ਉਹ ਅਟੂਟ ਵਰਤਦਾ ਹੈ। ਤੇ ਇਸ ਜਗ੍ਹਾ ਤੇ ਬੈਠ ਕੇ ਸੰਗਤਾਂ ਆਰਾਮ ਕਰਦੀਆਂ ਨੇ, ਲੰਗਰ ਛਕਦੀਆਂ ਨੇ। ਤੇ ਇੱਧਰਲੀ ਸਾਈਡ ਸਰਾਂ ਬਣੀ ਹੋਈ ਹੈ ਜੀ ਗੁਰੂ ਘਰ ਦੀ, ਤੇ ਜਿੱਥੇ ਬਹੁਤ ਸਾਰੇ ਕਮਰੇ ਤੁਸੀਂ ਦੇਖ ਸਕਦੇ ਹੋ। ਇੱਥੇ ਤੁਸੀਂ ਆਸਾਨੀ ਨਾਲ ਜਿਹੜਾ ਕਮਰਾ ਲੈ ਸਕਦੇ ਹੋ ਤੇ ਇੱਥੇ ਆਪਣੀ ਰਿਹਾਇਸ਼ ਕਰ ਸਕਦੇ ਹੋ। ਰਾਤ ਅਸੀਂ ਸ਼੍ਰੀਨਗਰ ਦੇ ਵਿੱਚ ਸਟੇ ਕੀਤੀ ਸੀ, ਜਿਸ ਤਰ੍ਹਾਂ ਕਿ ਤੁਸੀਂ ਸਾਡਾ ਪਿਛਲਾ ਵਲੌਗ ਦੇਖਿਆ ਹੋਵੇ ਤਾਂ ਉੱਥੇ ਜਿਹੜਾ ਸਾਨੂੰ ਰੂਮ ਅਸੀਂ ਰੂਮ ਲਿਆ ਸੀਗਾ ਤੇ ਰੂਮ ਲੈਣ ਤੋਂ ਬਾਅਦ ਅਸੀਂ ਉੱਥੋਂ ਲਗਭਗ ਸਵੇਰੇ ਸਾਢੇ ਕੁ ਛੇ ਵਜੇ ਨਿਕਲੇ ਸੀ ਤੇ ਇੱਥੇ ਪਹੁੰਚ ਚੁੱਕੇ। ਖਤਰਨਾਕ ਪਹਾੜਾਂ ਦੇ ਵਿੱਚੋਂ ਸਫ਼ਰ ਕਰਕੇ ਜਿਹੜਾ ਸਾਡਾ ਬਾਈਕ ਦੇ ਰਾਹੀਂ ਇਹ ਹੇਮਕੁੰਟ ਸਾਹਿਬ ਦਾ ਸਫ਼ਰ ਚੱਲ ਰਿਹਾ, ਯਾਤਰਾ ਚੱਲ ਰਹੀ ਹੈ। ਤੇ ਜਿਹੜੇ ਰਸਤੇ ਨੇ, ਤੁਹਾਨੂੰ ਤੁਸੀਂ ਸਾਡੀਆਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਰਸਤੇ ਬਹੁਤ ਜਿਹੜੇ ਖਤਰਨਾਕ ਨੇ। ਆਪਣਾ ਜਿਹੜੀ ਬਾਈਕ ਹੈ ਉਹ ਪੂਰੇ ਸੇਫਟੀ ਤਰੀਕੇ ਨਾਲ ਚਲਾਓ। ਤੇ ਜਿਹੜੇ ਜੂਠੇ ਭਾਂਡਿਆਂ ਦੀ ਸੇਵਾ ਇੱਧਰਲੀ ਸਾਈਡ ਹੁੰਦੀ ਹੈ ਤੇ ਇੱਧਰੋਂ ਜਿਹੜਾ ਵਿਊ ਆਉਂਦਾ ਹੈ ਅਲਕਨੰਦਾ ਦਾ, ਉਹ ਬਹੁਤ ਸੋਹਣਾ ਆਉਂਦਾ। ਤੁਹਾਨੂੰ ਇੱਧਰੋਂ ਵਿਊ ਵੀ ਦਿਖਾਉਂਦੇ ਆ। ਤੇ ਸਾਹਮਣੇ ਗ੍ਰੀਨਰੀ, ਪਹਾੜ, ਬਹੁਤ ਹੀ ਵਧੀਆ ਪਹਾੜਾਂ ਦਾ ਵਿਊ। ਤੇ ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਅਲਕਨੰਦਾ ਨਦੀ, ਇਹ ਆਪਣੇ ਨਾਲ ਹੇਮਕੁੰਟ ਸਾਹਿਬ ਤੱਕ ਜਾਏਗੀ। ਨਾਲ ਦੀ ਨਾਲ ਹੀ ਇਹਨੇ ਇਸ ਤੇ ਕੰਢੇ ਕੰਢੇ ਜਿਹੜਾ ਰੋਡ ਬਣਿਆ ਹੋਇਆ, ਬਿਲਕੁਲ ਇਹਦੇ ਕੰਢੇ ਕੰਢੇ ਬਣਿਆ ਤੇ ਇਹਦੇ ਕੰਢੇ ਕੰਢੇ ਹੀ ਆਪਾਂ ਜਾਣਾ। ਤੇ ਆਹ ਵਿਊ ਚੈੱਕ ਕਰੋ, ਕਿੰਨਾ ਸੋਹਣਾ ਵਿਊ ਹੈ ਪਹਾੜਾਂ ਦੇ ਵਿੱਚ ਆ ਕੇ।
ਵਿਊ ਬਹੁਤ ਵਧੀਆ ਹੈ।
ਵਿਊ ਬਹੁਤ ਸੋਹਣਾ ਬਣ ਜਾਂਦਾ ਹੈ। ਤੇ ਮੌਸਮ ਵੀ ਬਹੁਤ ਵਧੀਆ ਹੈ, ਧੁੱਪ ਨਿਕਲੀ ਹੋਈ ਹੈ, ਬੱਦਲ ਹੈ, ਨਾ ਗਰਮੀ ਬਿਲਕੁਲ ਨਹੀਂ ਲੱਗ ਰਹੀ ਹੈ ਨਾ ਮਾਸਟਰ ਜੀ?
ਨਹੀਂ ਨਹੀਂ, ਬਿਲਕੁਲ ਬਹੁਤ ਵਧੀਆ, ਬਹੁਤ ਸੋਹਣਾ ਵਿਊ ਆ ਰਿਹਾ।
ਬਿਲਕੁਲ ਵੀ ਗਰਮੀ ਨਹੀਂ ਹੈਗੀ। ਪਿਛਲੇ ਸਾਲ ਥੋੜ੍ਹਾ ਜਿਹਾ ਸੀਗਾ ਵੀ ਹਾਂ ਗਰਮੀ ਲੱਗ ਰਹੀ ਸੀ, ਬਟ ਇਸ ਵੇਲੇ
ਨਹੀਂ ਨਹੀਂ, ਪਰ ਉਦੋਂ ਜਦੋਂ ਆਪਾਂ ਲਾਸਟ ਟਾਈਮ ਆਏ ਸੀ ਨਾ, ਉਦੋਂ ਇੱਥੇ ਬਾਰਿਸ਼ ਵਗੈਰਾ ਨਹੀਂ ਹੋ ਰਹੀ ਸੀ। ਹੁਣ ਥੋੜਾ ਥੋੜਾ ਜਦ ਜਿਵੇਂ ਥੋੜੀ ਦੇਰ ਬਾਅਦ ਬਾਰਿਸ਼ ਆ ਜਾਂਦੀ ਹੈ, ਰਾਤ ਨੂੰ ਆ ਜਾਂਦੀ ਹੈ, ਤਾਂ ਮੌਸਮ ਠੰਡਾ ਹੋਇਆ ਹੋਇਆ।
ਹੂੰ ਹੂੰ ਮੌਸਮ ਜਿਹੜਾ ਹੈ ਠੰਡਾ ਹੋਇਆ।
ਤੇ
ਬਾਕੀ ਆਹ ਵਿਊ ਦੇਖੋ ਕਿੰਨਾ ਸੋਹਣਾ, ਪਾਣੀ ਦੀ ਆਵਾਜ਼ ਆ ਰਹੀ ਹੈ ਤੇ ਐਂ ਜਾ ਰਿਹਾ ਪਾਣੀ ਨੀਚੇ ਨੂੰ। ਥੱਲੇ ਤੁਹਾਨੂੰ ਇਹਦਾ ਸੰਗਮ ਦਿਖਾਇਆ ਸੀਗਾ, ਜਿੱਥੇ ਦੋ ਨਦੀਆਂ ਦਾ ਸੰਗਮ ਹੁੰਦਾ ਹੈ, ਉੱਥੋਂ ਗੰਗਾ ਨਦੀ ਪ੍ਰਗਟ ਹੁੰਦੀ ਹੈ। ਤੇ ਹੁਣ ਇੱਥੋਂ ਆਪਾਂ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਹਾਂ ਜੀ ਗੋਬਿੰਦ।
ਬਾਕੀ ਇੱਥੇ ਸਟੇ ਕਰਨੀ, ਸਟੇ ਕਰਨ ਨੂੰ ਵੈਸੇ ਪ੍ਰੋਪਰ ਵਧੀਆ ਸਾਰੀਆਂ ਫੈਸਿਲਿਟੀਆਂ ਹੈਗੀਆਂ ਨੇ।
ਹਾਂ, ਤੁਸੀਂ ਇੱਥੇ ਜੇ ਸਟੇ ਕਰਨੀ ਹੈ ਤਾਂ ਤੁਸੀਂ ਇੱਥੇ ਰੁਕ ਸਕਦੇ ਹੋ। ਬਹੁਤ ਸੋਹਣਾ ਜਿਹੜਾ ਸਰਾਂ ਬਣੀ ਹੋਈ ਹੈ, ਰਿਹਾਇਸ਼ ਦਾ ਪ੍ਰਬੰਧ ਜਿਹੜਾ ਬਹੁਤ ਸੋਹਣਾ ਹੈ, ਰੂਮ ਵਗੈਰਾ ਵੀ ਬਹੁਤ ਵਧੀਆ ਨੇ। ਪਿਛਲੇ ਸਾਲ ਅਸੀਂ ਇੱਥੇ ਰੁਕੇ ਵੀ ਸੀਗੇ ਕਿਉਂਕਿ ਸਾਨੂੰ ਹਨੇਰਾ ਹੋ ਗਿਆ ਸੀਗਾ, ਤੇ ਇਸ ਸਾਲ ਜਿਹੜਾ ਸਾਡੇ ਕੋਲ ਸਮਾਂ ਬਹੁਤ ਹੈ, ਅਸੀਂ ਟਾਈਮ ਨਾਲ ਪਹੁੰਚ ਗਏ ਹਾਂ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅੱਜ ਜਿਹੜਾ ਆ ਬਿਲਕੁਲ ਉੱਪਰ ਤੱਕ ਪਹੁੰਚ ਜਾਈਏ ਤੇ ਟਰੈਕਿੰਗ ਜਿਹੜੀ ਆ ਉਹ ਸ਼ੁਰੂ ਕਰ ਦਈਏ।
ਬਿਲਕੁਲ, ਇਸ ਸਾਈਡ ਵੈਸੇ ਪ੍ਰੋਪਰ ਫੈਸਿਲਿਟੀਜ਼ ਵੀ, ਜਿਵੇਂ ਵਾਸ਼ਰੂਮ ਵਗੈਰਾ ਕਿਸੇ ਨੇ ਯੂਜ਼ ਕਰਨਾ ਨਾ, ਤਾਂ ਵਧੀਆ ਲਗਜ਼ਰੀ ਤਰੀਕੇ ਨਾਲ ਬਹੁਤ ਵਧੀਆ ਡਿਜ਼ਾਈਨ ਕਰਕੇ ਵਾਸ਼ਰੂਮ ਬਣਾਏ ਹੋਏ ਨੇ, ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਕਹਿ ਸਕਦੇ ਆਪਾਂ।
ਹੂੰ ਬਿਲਕੁਲ, ਮੈਂ ਕਹਿੰਦਾ ਜੀ ਗੁਰੂ ਘਰ ਦੇ ਵਿੱਚ ਤੁਸੀਂ ਆਓਗੇ, ਰਸਤੇ ਦੇ ਰੋਡ ਬਿਲਕੁਲ ਰੋਡ ਦੇ ਉੱਪਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਇੱਥੇ ਰਿਹਾਇਸ਼ ਦਾ ਪ੍ਰਬੰਧ, ਵਾਸ਼ਰੂਮ ਵਗੈਰਾ ਬਿਲਕੁਲ ਵਧੀਆ ਤਰੀਕੇ ਦੇ ਨਾਲ, ਬਹੁਤ ਸੋਹਣੇ ਤਰੀਕੇ ਦੇ ਨਾਲ ਜਿਹੜਾ ਪ੍ਰਬੰਧ ਕੀਤਾ ਗਿਆ ਹੈ ਸੰਗਤ ਦੇ ਵਾਸਤੇ, ਕਿਉਂਕਿ ਬਹੁਤ ਸੰਗਤ ਜਿਹੜੀ ਹੈ ਦਰਸ਼ਨਾਂ ਵਾਸਤੇ ਆਉਂਦੀ ਹੈ। ਤੇ ਆਹ ਖੜ੍ਹੇ ਆ ਜੀ ਆਪਣੇ ਮੋਟਰਸਾਈਕਲ, ਜਿਨ੍ਹਾਂ ਦੇ ਰਾਹੀਂ
ਬਾਕੀ ਪਾਰਕਿੰਗ ਵਗੈਰਾ ਦਾ ਵੀ ਕੋਈ ਇੱਥੇ ਇਸ਼ੂ ਹੈ ਨਹੀਂ, ਵਧੀਆ ਤੁਸੀਂ ਆਪਣੀ ਗੱਡੀਆਂ ਵਗੈਰਾ ਪਾਰਕ ਕਰ ਸਕਦੇ ਹੋ ਨਾ, ਆ ਬਾਈਕ ਵਗੈਰਾ ਲਗਾ ਸਕਦੇ, ਇਦਾਂ ਦਾ ਕੋਈ ਇਸ਼ੂ ਹੈ ਨਹੀਂਗਾ ਇੱਥੇ।
ਪਾਰਕਿੰਗ ਵਧੀਆ ਹੈ, ਜਿੱਦਾਂ ਮਰਜ਼ੀ ਤੁਸੀਂ ਆਪਣੀ ਪਾਰਕਿੰਗ ਵਗੈਰਾ ਕਰ ਸਕਦੇ ਹੋ। ਤੇ ਇੱਧਰ ਆਪਣੇ ਖੜ੍ਹੇ ਆ ਜੀ ਮੋਟਰਸਾਈਕਲ, ਇੱਧਰ ਗੱਡੀਆਂ ਦੀ ਪਾਰਕਿੰਗ ਹੈ, ਖੁੱਲ੍ਹੀ ਪਾਰਕਿੰਗ ਹੈ, ਕੋਈ ਦਿੱਕਤ ਹੀ ਨਹੀਂ ਹੈਗੀ। ਬਹੁਤ ਸੰਗਤ ਰੁਕਦੀ ਹੈ, ਨਾਲ ਦੀ ਨਾਲ ਤੁਰ ਪੈਂਦੀ ਹੈ। ਜਾਂ ਤੁਸੀਂ ਰਾਤ ਨੂੰ ਰੁਕਣਾ ਹੈ ਤਾਂ ਰਾਤ ਨੂੰ ਆਪਣਾ ਇੱਥੇ ਵਹੀਕਲ ਪਾਰਕ ਕਰਕੇ ਗੇਟ ਬੰਦ ਹੋ ਜਾਂਦਾ ਆ, ਕੋਈ ਦਿੱਕਤ ਹੀ ਨਹੀਂ ਹੈਗੀ। ਤੇ ਇੱਧਰ ਗੁਰਦੁਆਰਾ ਸਾਹਿਬ ਹੈ ਜੀ। ਤੇ ਹੁਣ ਆਪਾਂ ਇੱਥੋਂ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਹਾਂ ਜੀ, ਅੱਗੇ ਦੀ ਯਾਤਰਾ ਜਿਹੜੀ ਹੈ ਉਹ ਸ਼ੁਰੂ ਕਰਦੇ ਹਾਂ ਤੇ ਪਹੁੰਚਦੇ ਹਾਂ Govindghat ਤੱਕ। ਰਸਤੇ ਦਾ ਜਿਹੜਾ ਸਫ਼ਰ ਰਹਿਣ ਵਾਲਾ ਹੈ, ਕਿਸ ਤਰ੍ਹਾਂ ਦੇ ਪਹਾੜ ਹੁੰਦੇ ਨੇ, ਕਿਸ ਤਰ੍ਹਾਂ ਦਾ ਰਸਤਾ ਆਉਂਦਾ ਹੈ, ਉਹ ਤੁਸੀਂ ਸਾਡੀ ਵੀਡੀਓ ਦੇ ਵਿੱਚ ਅੱਗੇ ਅੱਗੇ ਦੇਖਦੇ ਰਹੋ। ਮੀਂਹ ਪਿਆ ਰਾਤ ਵਾਹਵਾ ਮੈਨੂੰ ਲੱਗਦਾ ਇੱਥੇ ਨਾ। ਤੇ ਹੁਣ ਆਪਾਂ ਚੱਲ ਪਏ ਹਾਂ ਜੀ Govindghat ਵੱਲ ਨੂੰ। ਤੇ ਆਹ ਦੇਖੋ ਮਾੜਾ ਜਿਹਾ ਰਸਤਾ ਦੇਖੋ ਕਿੰਨੇ ਖਤਰਨਾਕ ਰੋਡ ਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਆਪਣੀ ਸੇਫਟੀ ਰੱਖ ਕੇ ਬਿਲਕੁਲ ਪਿਆਰ ਨਾਲ, ਕਾਹਲੀ ਨਾ ਕਰੋ, ਬਸ ਐਨ ਪਿਆਰ ਪਿਆਰ ਨਾਲ ਆਪਣਾ ਬਾਈਕ ਚਲਾਉਂਦੇ ਜਾਓ, ਕੋਈ ਚੱਕਰ ਹੀ ਨਹੀਂ। ਕੋਈ ਕਿੰਨਾ ਭਜਾਵੇ, ਕਿੰਨਾ ਤੁਹਾਡੇ ਨਾਲ ਰੇਸਾਂ ਲਾਵੇ, ਤੁਸੀਂ ਕਿਸੇ ਨਾਲ ਰੇਸ ਨਹੀਂ ਲਾਉਣੀ, ਬਸ ਆਪਣਾ ਪਿਆਰ ਨਾਲ ਸਹਿਜ ਸਹਿਜ ਜਾਓ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਅੱਗੇ ਹੋ ਕੇ ਤੁਹਾਡੀ ਬਾਂਹ ਫੜ ਕੇ ਲੈ ਕੇ ਜਾਣਗੇ। ਬਸ ਬਸ ਹੁੱਲੜਬਾਜ਼ੀ ਨਾ ਕਰੋ, ਰੇਸਾਂ ਨਾ ਕਰੋ, ਕਿਉਂਕਿ ਲੈਂਡਸਲਾਈਡ ਵੀ ਹੁੰਦੀ ਆ, ਕਈ ਜਗ੍ਹਾ ਪਹਾੜ ਟੁੱਟੇ ਵੀ ਹੋਏ ਆ, ਰਸਤਾ ਵੀ ਟੁੱਟਾ ਹੋਇਆ ਆ। ਹੁਣ ਉਹ ਦੇਖੋ ਸਾਹਮਣੇ ਬਿਲਕੁਲ ਇਹ ਲੈਂਡਸਲਾਈਡ ਹੋਈ ਆ, ਪਹਾੜ ਟੁੱਟਾ ਹੋਇਆ, ਉੱਥੋਂ ਜਿਹੜਾ ਰਸਤਾ ਰਸਤਾ ਆ ਉਹ ਬਿਲਕੁਲ ਖਰਾਬ ਹੈ ਇਸ ਵੇਲੇ। ਦਿਖਾਉਣਾ ਹੈ ਮੈਂ ਤੁਹਾਨੂੰ ਲਾਗੇ ਜਾ ਕੇ ਥੋੜ੍ਹਾ ਜਿਹਾ। ਆਹ ਦੇਖੋ ਇੱਥੋਂ ਅੱਜ ਨਹੀਂ ਥੋੜੇ ਦਿਨ ਪਹਿਲਾਂ ਲਾ ਲਓ ਜਾਂ ਕਿਸੇ ਟਾਈਮ ਪਹਿਲਾਂ ਪਹਾੜ ਡਿੱਗਿਆ ਹੋਊਗਾ ਇੱਥੇ, ਉਹਦਾ ਕਰਕੇ ਜਿਹੜਾ ਆ ਇੱਥੋਂ ਜਿਹੜਾ ਰਸਤਾ ਕੱਟਿਆ ਗਿਆ। ਰਸਤਾ ਪਹਿਲਾਂ ਇੱਥੋਂ ਆਇਆ ਸੀਗਾ, ਬਟ ਇਹ ਹੁਣ ਉੱਪਰ ਦੀ ਘੁੰਮ ਕੇ ਆ ਰਿਹਾ। ਪਹਿਲਾਂ ਇਸ ਸਾਈਡ ਦੀ ਸੀਗਾ ਇਹ ਰਸਤਾ ਤੇ ਹੁਣ ਇੱਧਰ ਦੀ ਜਾ ਰਿਹਾ। ਦੇਖੋ ਕੁਝ ਇਸ ਤਰੀਕੇ ਨਾਲ ਜਿਹੜੇ ਪਹਾੜ ਡਿੱਗ ਜਾਂਦੇ ਆ, ਰਸਤਾ ਖਰਾਬ ਹੋ ਜਾਂਦਾ ਆ। ਇਸ ਕਰਕੇ ਕਹਿੰਦੇ ਆ ਕਿ ਬਸ ਬਿਲਕੁਲ ਪਿਆਰ ਨਾਲ, ਹੁੱਲੜਬਾਜ਼ੀ ਬਿਲਕੁਲ ਨਾ ਕਰੋ, ਨਾ ਹੀ ਇਲਤਾਂ ਕਰੋ, ਕਿਉਂਕਿ ਅੱਗੇ ਵਾਲਾ ਪਤਾ ਨਹੀਂ ਕਿਸ ਮੂਡ ਜਾ ਰਿਹਾ, ਕਿਸ ਹਿਸਾਬ ਜਾ ਰਿਹਾ। ਆਪਾਂ ਆਪਣੀ ਲਾਈਨ 'ਚ ਚੱਲੀਏ ਬਸ, ਨਾ ਹੀ ਕਿਸੇ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰੋ। ਇਹ ਦੇਖ ਲਓ, ਇੱਥੋਂ ਇਹ ਪਹਾੜ ਡਿੱਗਿਆ ਹੋਇਆ। ਰਸਤੇ 'ਚ ਵੀ ਇਦਾਂ ਦੇ ਬਹੁਤ ਆਏ ਆ ਰਸਤੇ, ਉਹ ਬਾਈ ਚਾਂਸ ਵੀਡੀਓ ਨਹੀਂ ਬਣਾ ਹੋਈ, ਬਟ ਇਹ ਮੈਂ ਤੁਹਾਨੂੰ ਦਿਖਾ ਰਿਹਾ ਕਿ ਜੇ ਤੁਸੀਂ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਆ ਰਹੇ ਹੋ ਤਾਂ ਤੁਹਾਨੂੰ ਇਸ ਤਰ੍ਹਾਂ ਦੇ ਰੋਡ ਦੇਖਣ ਨੂੰ ਮਿਲਣਗੇ। ਬਸ ਆਪਣੀ ਸੇਫਟੀ ਰੱਖ ਕੇ ਤੇ ਆਪਣਾ ਥੋੜਾ ਜਿਹਾ ਨਰਮਾਈ ਰੱਖ ਕੇ ਮੋਟਰਸਾਈਕਲ ਚਲਾਓ। ਤੇ ਐਦਾਂ ਦੇ ਵੀ ਰੋਡ ਹੋਣਗੇ ਬਾਈ, ਦੇਖ ਲਓ, ਜਮਾਂ ਹੀ ਖਤਮ ਬਿਲਕੁਲ।
ਹੌਲੀ ਆ, ਭੇਜ ਨਾ ਦਿਓ।
ਕਿਆ ਬਾਤ, ਮੋਟਰਸਾਈਕਲ ਸਲਿੱਪ ਕਰਦਾ ਇੱਥੇ ਤਾਂ ਪੂਰਾ ਨਾ, ਪੂਰਾ ਤਿਲਕਦਾ।
ਪੂਰਾ ਪੂਰਾ ਜੀ। ਅੱਗੇ ਦੇਖੋ ਤਾਂ ਕਿਵੇਂ ਆ ਗਿਆ।
ਉਹ ਵੇਖੋ ਤਾਂ ਮੀਂਹ ਪਿਆ ਨਾ ਰਾਤ ਮੈਨੂੰ ਲੱਗਦਾ, ਤਾਂ ਕਰਕੇ ਆ। ਉਹ ਉੱਪਰ ਦੀ ਕੱਢ ਲਾ, ਉਧਰ ਦੀ ਉਧਰ ਦੀ ਚੱਲ, ਇੱਧਰ ਇੱਧਰ ਦੀ ਜਾਣ ਦੇ, ਇੱਧਰ ਦੀ। ਮੋਟਰਸਾਈਕਲ ਖੋਲਦਾ ਇੱਥੇ ਤੇ ਪੂਰਾ ਰੇਤਾ ਆ, ਮੀਂਹ ਪਿਆ ਉਹਦਾ ਕਰਕੇ ਇੱਥੇ ਡਿੱਗਿਆ ਹੋਣਾ ਪਹਾੜ ਪੂੜ, ਉਹਦਾ ਕਰਕੇ ਆ ਰੋਡ ਰਾਡ ਟੁੱਟ ਗਿਆ ਹੋਣਾ ਨਾ। ਖੁੱਬ ਗਿਆ, ਖੁੱਬ ਗਿਆ ਫੇਰ ਲੱਗਦਾ ਜ਼ੋਰ ਹੈ, ਤਿਲਕਦਾ ਨਾ ਪੂਰਾ ਹੈਂ।
ਨਹੀਂ ਰੋਕਦਾ ਇਹ। ਇਹ ਜਾਊ।
ਉਹ ਉੱਥੇ ਕਰਕੇ ਤੇ ਟਾਇਰ ਟੂਰ ਸਾਫ਼ ਕਰ ਲਈ, ਕਿਤੇ ਰੋਡ ਤੇ ਤਿਲਕ ਜੇ ਅੰਦਰ।
ਉਹ ਐ ਚੜ ਗਿਆ, ਚੜ ਗਿਆ, ਚੜ ਗਿਆ।
ਇਹ ਚੜ ਗਿਆ। ਹਾਂ, ਬਸ ਆਪਣਾ ਧਿਆਨ ਨਾਲ ਆਓ ਤੇ ਪਿਆਰ ਨਾਲ, ਬਿਲਕੁਲ ਪਿਆਰ ਨਾਲ। ਕੋਈ ਮਤਲਬ ਕਿ ਕੋਈ ਬਾਹਲਾ ਖਤਰਨਾਕ ਵੀ ਨਹੀਂ ਕਹਿ ਸਕਦੇ, ਪਰ ਜਿੰਨੀ ਤੁਸੀਂ ਸੇਫਟੀ ਰੱਖ ਲਓਗੇ ਓਨਾ ਤੁਹਾਡੇ ਲਈ ਵਧੀਆ ਹੈ।
ਇਦਾਂ ਦੇ ਰਾਹਾਂ ਤੇ
ਹਾਂ, ਬਸ ਇਦਾਂ ਦੇ ਰਾਹਾਂ ਤੇ ਸੇਫਟੀ ਰੱਖੋ। ਬਾਕੀ ਮੋੜ ਇੰਨੇ ਕੁ ਵਧੀਆ ਆ ਨਾ, ਤੁਸੀਂ ਆਰਾਮ ਨਾਲ ਤੀਹ ਚਾਲੀ ਦੀ ਸਪੀਡ ਤੇ ਮੋਟਰਸਾਈਕਲ ਮੋੜ ਸਕਦੇ ਹੋ ਆਰਾਮ ਨਾਲ। ਬਸ ਕਾਹਲੀ ਨਾ ਕਰੋ, ਨਾ ਕਿਸੇ ਚੀਜ਼ ਨੂੰ ਓਵਰਟੇਕ ਕਰੋ। ਬਾਕੀ ਬਾਬਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਕਹਿੰਦੇ ਆ ਨਾ, ਬਾਂਹ ਫੜ ਕੇ ਲੈ ਕੇ ਜਾਂਦੇ ਆ ਹਰ ਇੱਕ ਸ਼ਰਧਾਲੂ ਦੀ ਜਿਹੜਾ ਵੀ ਯਾਤਰਾ ਤੇ ਆਉਂਦਾ ਆ, ਉਹਨਾਂ ਦੇ ਸਿਰ ਤੇ ਹੱਥ ਹੋਣਾ ਚਾਹੀਦਾ ਬਸ। ਬਾਕੀ ਆਪ ਇੱਜ਼ਤਾਂ ਨਾ ਕਰੋ ਤੇ ਹੁੱਲੜਬਾਜ਼ੀ ਨਾ ਕਰੋ, ਕੋਈ ਚੱਕਰ ਹੀ ਨਹੀਂ ਹੋਰ ਤਾਂ। ਕਿੰਨਾ ਖੂਬਸੂਰਤ ਵਿਊ ਆ ਦੇਖੋ, ਕਿੰਨੇ ਘੈਂਟ ਲੋਕੇਸ਼ਨ ਤੇ ਖੜੇ ਆ ਆਪਾਂ, ਹਨਾ ਮਾਸਟਰ ਜੀ?
ਮੈਂ ਮੈਂ ਚੂਜ਼ ਕੀਤੀ ਹੈ, ਮੈਂ ਲੱਭੀ ਹੈ।
ਤੁਸੀਂ ਲੱਭੀ ਨਾ?
ਬਾਬਾ ਜੀ ਚੱਲੇ।
ਬਾਬਾ ਨਾ, ਐ ਨਹੀਂ, ਐ ਨਹੀਂ ਕਿਤੇ ਬੰਦਾ ਥੱਲੇ ਜਾਵੇ ਸਾਡਾ। ਹੈ ਕੀ
ਆਸਮਾਨ।
ਜੇ ਨਹੀਂ ਗਾਉਣਾ ਆਉਂਦਾ ਤੇ ਨਾ ਗਾਓ। ਆਹ ਵਿਊ ਚੈੱਕ ਕਰੋ ਕਿੰਨਾ ਸੋਹਣਾ ਆ ਰਿਹਾ ਇੱਥੇ, ਹਲਕੇ ਹਲਕੇ ਬੱਦਲ, ਸਾਹਮਣੇ ਉੱਚੀ ਪਹਾੜੀ, ਇੱਧਰ ਲੰਗਰ ਵੀ ਅਟੂਟ ਚੱਲ ਰਿਹਾ ਗੁਰੂ ਦਾ। ਇੱਦਾਂ ਦੇ ਲੰਗਰ ਤੁਹਾਨੂੰ ਨਹੀਂ, ਲੰਗਰ 'ਚ ਆਪਾਂ ਹਾਲੇ ਤੱਕ ਨਹੀਂ ਗਏ ਬਈ, ਸਿੱਧੀ ਜੀ ਗੱਲ ਆ।
ਜਾ ਕਹੇ ਲੰਗਰ ਕਰਕੇ ਰੁਕਿਆ ਵਾਂ।
ਇਹ ਹਾਲ ਲੰਗਰ ਹੀ ਲੱਭਦਾ ਰਹਿੰਦਾ ਬੰਦਾ ਪਿੰਡੋਂ।
ਹਾਂ, ਉੱਥੋਂ ਆਪਾਂ ਛਕ ਕੇ ਆਏ ਆ, ਹਲੇ ਰੱਬ ਦੀ ਦਇਆ ਨਾਲ ਭੁੱਖ ਨਹੀਂ ਲੱਗੀ। ਬਾਕੀ ਜਗ੍ਹਾ ਜਗ੍ਹਾ ਤੁਹਾਨੂੰ ਜਿਹੜਾ ਆ ਇਸ ਤਰ੍ਹਾਂ ਲੰਗਰ ਮਿਲਦੇ ਰਹੂਗੇ ਰਸਤੇ 'ਚ, ਲੰਗਰ ਦੀ ਕੋਈ ਕਮੀ ਨਹੀਂ। ਗੁਰੂ ਨਾਨਕ ਦੇਵ ਜੀ ਦਾ ਚਲਾਇਆ ਹੋਇਆ ਜਿਹੜਾ ਲੰਗਰ ਆ ਨਾ, ਤੁਹਾਨੂੰ ਹਰ ਇੱਕ ਜਗ੍ਹਾ ਤੇ ਮਿਲ ਜੂਗਾ। ਤੇ ਅਸੀਂ ਤਾਂ ਇੱਥੇ ਮੇਨ ਤਾਂ ਅਸੀਂ ਇੱਥੇ ਵਿਊ ਕਰਕੇ ਰੁਕੇ ਹਾਂ। ਦੇਖੋ ਕਿੰਨਾ ਸੋਹਣਾ ਆ ਰਿਹਾ। ਉਹ ਥੱਲੇ ਉਹੀ ਅਲਕਨੰਦਾ ਨਦੀ ਵਗ ਰਹੀ ਹੈ। ਉਹ ਦੇਖੋ, ਇਹ ਆਪਣੇ ਨਾਲ
ਉਹ ਦੇਖੋ, ਇਹ ਆਪਾਂ ਨਾਲ ਲੈ ਕੇ ਜਾਣੀ ਆ,
ਨਾਲ ਲੈ ਕੇ ਜਾਣੀ ਹੈ ਹੇਮਕੁੰਟ Hemkund sahib ਤੱਕ ਨਾਲ ਹੀ ਜਾਊਗੀ।
ਨਾਲ ਲੈ ਕੇ ਜਾਣੀ ਹੇਮਕੁੰਟ ਤਾਈਂ। ਤੁਹਾਨੂੰ ਦਿਖਾਉਂਦੇ ਜਾਵਾਂਗੇ।
ਬਾਗੀ ਰੱਸਾ ਇਹ
ਨਹੀਂ ਜੀ, ਇਹ ਅਲਕਨੰਦਾ ਹੈ ਜੀ।
ਅਲਕਨੰਦ ਦਾ ਪਤਾ।
ਅਲਕਨੰਦਾ ਭਰਲੀ ਭਾਜੀ।
ਉਹ ਯਾਰ ਤੁਹਾਨੂੰ ਪਤਾ ਕਿ ਮੈਨੂੰ ਪਤਾ ਆ?
ਸਾਨੂੰ ਉਹਨੇ ਦੱਸਿਆ, ਸਾਨੂੰ ਪੰਡਤ ਨੇ ਦੱਸਿਆ, ਉੱਥੇ ਬੈਠਾ ਸੀ
ਬਲੌਗਰ ਮੈਂ ਆ ਕਿ ਤੁਸੀਂ ਆ? ਕਿਹੜੇ ਪੰਡਤ ਨੇ ਦੱਸਿਆ? ਜਾਓ ਯਾਰ, ਇਹ ਅਲਕਨੰਦਾ ਆ ਬਈ, ਇਹ ਤਾਂ ਐਵੇਂ ਮਾਰੀ ਜਾਂਦੇ ਆ।
ਆ ਬਾਬਾ ਕਹਿੰਦਾ ਯਾਰ ਬੰਦਾ।
ਹਾਂ, ਫੇਰ ਬਾਬਾ ਜੀ ਨੇ ਕਹਿਣਾ ਆ, ਭਾਈ ਮੇਰੀ ਵੀਡੀਓ ਕੱਟ ਦੇ ਵਿੱਚ। ਹਾਂਜੀ, ਤੇ ਆਪਣੇ ਉਹ ਬਣਾ ਲੈਣ ਤੋਂ, ਚੁੱਪ ਕਰੋ ਯਾਰ।
ਇਹ ਅਲਕਨੰਦਾ ਆਪਾਂ ਤੁਰਦੇ ਜਾਵਾਂਗੇ।
ਮੇਨ ਤਾਂ ਅਸੀਂ ਇੱਥੇ
ਓਏ ਤਾਂ ਜੇ ਸਟਾਰਟਿੰਗ ਆ, ਅੱਗੇ ਇਸ ਤੋਂ ਘੈਂਟ ਵਿਊ ਆਣਾ ਇੱਥੇ।
ਸਭ ਤੋਂ ਘੈਂਟ ਵਿਊ ਤੇ ਖੜੇ ਆ।
ਮੇਨ ਤਾਂ ਅਸੀਂ ਇੱਥੇ ਵਿਊ ਕਰਕੇ ਰੁਕੇ ਸੀ। ਆ ਮਾਸਟਰ ਜੀ ਕਹਿੰਦੇ ਵੀ ਇਹ ਸਟਾਰਟਿੰਗ ਆ, ਇਹ ਆਉਂਦੇ ਜਾਂਦੇ ਰਹਿੰਦੇ ਆ ਨਾ ਇੱਥੇ, ਪੰਦਰਾਂ ਕੁ ਦਿਨਾਂ ਬਾਅਦ ਗੇੜਾ ਮਾਰਦੇ ਹੋ ਤੁਸੀਂ, ਹੈ ਨਾ? ਅੱਛਾ, ਵੈਸੇ
ਯਾਦ ਆ ਪੁਰਾਣਾ। ਦੇਖੀ ਭਾਈ ਤੇਰੀ ਪਿੱਛੇ ਡੈਗ ਜਾਂ ਜਿੱਦ
ਦੁਬਾਰਾ ਦੁਬਾਰਾ ਦੁਬਾਰਾ
ਪੰਦਰਾਂ ਦਿਨ ਉਹਦੇ ਕਿਹੜਾ ਮਾਮੇ
ਪੰਦਰਾਂ ਦਿਨ ਨੂੰ ਮੇਰੇ ਮਾਮੇ ਦਾ ਘਰ, ਮੈਂ ਰੋਜ਼ ਆਣਾ ਇੱਥੇ।
ਠੀਕ ਹੈ, ਠੀਕ। ਨਹੀਂ ਚਲੋ ਅੱਗੇ ਚੱਲਦੇ ਆ, ਅੱਗੇ ਕਿਸੇ ਹੋਰ ਲੋਕੇਸ਼ਨ ਤੇ ਰੁਕਾਂਗੇ ਆਪਾਂ, ਠੀਕ ਆ?
ਆਇਆ ਆ ਮੈਨੂੰ ਬਈ ਇਦਾਂ ਕਰ, ਇੱਥੇ ਮਾੜੀ ਰੀਲ ਬਣਾ।
ਲੈ ਇੱਕ ਆ ਸਾਡਾ ਬੰਦਾ ਨਾ, ਜਿੱਥੇ ਰੁਕੋ ਰੀਲ ਬਣਾ, ਰੀਲ ਬਣਾ।
ਉੱਥੇ ਚੱਲੀ ਆਪਾਂ, ਉੱਥੇ ਬਣਾ।
ਕਿੱਥੇ? ਇੱਕ ਇਹਦੀ ਰੀਲ ਬਣਾ ਦਈਏ। ਚਲੋ, ਪਹਾੜ ਬੜੇ ਡਿੱਗੇ ਐਤਕੀ ਹਨਾ, ਬਹੁਤ ਜ਼ਿਆਦੇ ਆ। ਇੱਕ ਹੋਰ ਅੱਗੇ ਆ, ਇੱਥੋਂ ਵੀ ਸਾਹ ਮੱਲਾ ਦਾ ਆਵੇ ਰਸਤਾ ਕੱਚਾ ਨਾ ਹੋਊ ਜੱਬਰ ਹੈ ਨਾ। ਬਹੁਤ ਪਹਾੜ ਡਿੱਗਿਆ ਤੇ ਪਿੱਛੋਂ ਅਸੀਂ ਦੇਖਦੇ ਹੀ ਆ ਰਹੇ ਹਾਂ। ਘੱਟੋ ਘੱਟ ਆਹ ਮੈਨੂੰ ਲੱਗਦਾ ਪੰਦਰਵੀਂ ਸੋਲ੍ਹਵੀਂ ਜਗ੍ਹਾ ਹੋਣੀ ਆ ਜਿਹੜੀ ਇਸ ਤਰ੍ਹਾਂ ਨੂੰ ਕੱਚੀ ਮਿਲ ਗਈ ਆ। ਕਈ ਜਗ੍ਹਾ ਮੈਂ ਵੀਡੀਓ ਬਣਾਈ ਹੈ, ਪਰ ਕਈ ਜਗ੍ਹਾ ਸਿੱਧਾ ਡਵਾ ਲਿਆ ਆ। ਤੇ ਇੱਥੇ ਵੀ ਦੇਖੋ, ਇੱਥੇ ਵੀ ਉੱਪਰੋਂ ਪਹਾੜ ਆਇਆ ਪਾਣੀ ਨਾਲ, ਪੱਥਰ ਪੁੱਥਰ ਆਏ ਹੋਏ ਆ। ਖਤਰਨਾਕ ਰੋਡ ਨੇ ਥੋੜੇ ਜਿਹੇ, ਬਸ ਇਹ ਆ ਵੀ ਆਪਣੀ ਸੇਫਟੀ ਰੱਖ ਕੇ ਚੱਲਣਾ ਪੈਂਦਾ ਆ ਸਾਰਾ ਜਿਹੜਾ ਆ।
ਉਦਾਂ ਨਹੀਂ ਕੋਈ ਡਰ ਹੈਗਾ,
ਉੱਦਾਂ ਕੋਈ ਡਰ ਨਹੀਂ ਹੈਗਾ, ਬਸ ਡਰਾਈਵਰ ਤੁਹਾਡੇ ਕੋਲ ਪੱਕਾ ਹੋਣਾ ਚਾਹੀਦਾ। ਬਾਕੀ ਇੱਦਾਂ ਕੰਮ ਕਰਨ ਵਾਲੇ ਜਗ੍ਹਾ ਜਗ੍ਹਾ ਲੱਗੇ ਹੋਏ ਆ, ਕਿਤੋਂ ਪਹਾੜ ਕੱਟਿਆ ਜਾ ਰਿਹਾ ਵਾ, ਜਿੱਥੋਂ ਲੱਗਦਾ ਵੀ ਪਹਾੜ ਡਿੱਗ ਰਿਹਾ ਆ, ਉਹਦੀ ਕਟਿੰਗ ਕਰਕੇ ਉਹਨੂੰ ਨਾਲ ਦੀ ਨਾਲ ਸੈੱਟ ਕੀਤਾ ਜਾ ਰਿਹਾ।
ਆਪਣੀ ਲਾਈਨ 'ਚ ਰੱਖੋ ਬਸ।
ਬਸ ਲੈਣ ਆਪਣੀ ਚ ਮੋਟਰਸਾਈਕਲ ਰੱਖੋ ਤੁਸੀਂ। ਤੇ ਦੂਜੀ ਗੱਲ ਇਹ ਆ ਬਈ ਆਪਣਾ ਜਿੱਥੋਂ ਵੀ ਡਿੱਗਦਾ ਆ ਪਹਾੜ, ਉਹਦੀ ਸਫਾਈ ਵੀ ਨਾਲ ਦੀ ਨਾਲ ਹੀ ਕਰ ਦਿੰਦੇ ਆ, ਇਹ ਵੀ ਗੱਲ ਵਧੀਆ ਹੈ। ਤੇ ਰੋਡ, ਬਾਕੀ ਰੋਡ ਉੱਦਾਂ ਟਿਪ ਟੌਪ ਆ, ਕਿਤੇ ਵੀ ਕੋਈ ਖੱਡਾ ਨਹੀਂ ਮਿਲੂਗਾ ਤੁਹਾਨੂੰ ਰੋਡ ਦੇ ਵਿੱਚ, ਕਿਤੇ ਵੀ ਨਹੀਂ। ਬਸ ਆ ਵੀ ਜਿੱਥੇ ਪਹਾੜ ਡਿੱਗ ਜਾਂਦੇ ਆ ਉੱਥੇ ਦਿੱਕਤ ਆਉਂਦੀ ਆ। ਪਹਾੜ ਵੀ ਤਾਂ ਕਰਕੇ ਡਿੱਗਦੇ ਆ ਜਦੋਂ ਲੈਂਡਸਲਾਈਡ ਹੁੰਦੀ ਆ, ਮੀਂਹ ਵਗੈਰਾ ਪੈਂਦਾ ਆ, ਪਾਣੀ ਸਿੰਮਦਾ, ਉਹਦਾ ਕਰਕੇ ਜਦੋਂ ਪਹਾੜ ਡਿੱਗ ਜਾਂਦਾ ਆ।
ਬਾਕੀ ਰੋਡ ਤੁਸੀਂ ਦੇਖੋ, ਰੋਡ ਕੋਈ ਚੱਕਰ ਨਹੀਂ ਹੈਗਾ। ਇੱਥੇ ਆ ਕੇ ਥੋੜਾ ਜਿਹਾ ਰੋਡ ਖਰਾਬ ਮਿਲਿਆ ਸਾਨੂੰ, ਪਿੱਛੋਂ ਸਾਰਾ ਰੋਡ ਬਹੁਤ ਇੱਕ ਨੰਬਰ ਆਇਆ। ਬਾਈ ਇਹ ਆ ਵੀ ਕਿਤੇ ਕਿਤੇ ਪਹਾੜ ਡਿੱਗਣ ਕਰਕੇ ਰੋਡ ਖਰਾਬ ਨੇ। ਆਹ ਦੇਖ ਲਓ, ਇੱਥੇ ਵੀ ਥੋੜਾ ਜਿਹਾ ਆ ਉੱਪਰੋਂ
ਪਹਾੜ ਕੱਚਾ ਜਿਹਾ।
ਕੱਚਾ ਜਿਹਾ ਹੀ ਆ, ਮਿੱਟੀ ਮੁੱਟੀ ਆ, ਪੱਥਰ ਜ਼ਿਆਦੇ ਆ, ਪੱਥਰ ਵਾਲੇ ਪਹਾੜ ਜ਼ਿਆਦੇ ਆ। ਜਦੋਂ ਆਪਾਂ ਰਿਸ਼ੀਕੇਸ਼ ਉੱਥੋਂ ਸ਼੍ਰੀਨਗਰ ਤੋਂ ਚੱਲੇ ਆ, ਉਸ ਤੋਂ ਬਾਅਦ ਤਾਂ ਰੋਡ ਥੋੜਾ ਜਿਹਾ ਮਿਲਣ ਲੱਗ ਗਿਆ ਸਾਨੂੰ ਖਰਾਬ। ਥੱਲੋਂ ਬਹੁਤ ਸਹੀ ਸੀਗਾ, ਸਾਰਾ ਓਕੇ ਸੀ ਥੱਲੋਂ। ਬਾਕੀ ਬਸ ਇੱਕ ਹੀ ਗੱਲ ਕਹੂੰਗਾ ਕਿ ਆਪਣੀ ਜਿਹੜੀ ਲਾਈਨ ਆ ਨਾ, ਲਾਈਨ ਨਾ ਛੱਡੋ, ਆਪਣੀ ਲਾਈਨ 'ਚ ਰੱਖੋ, ਕਿਉਂਕਿ ਅੱਗੋਂ ਜਿਹੜੇ ਮੋੜ ਆ, ਮੋੜ ਤੋਂ ਕੋਈ ਵੀ ਚੀਜ਼ ਕਿਸੇ ਵੀ ਟਾਈਮ ਨਿਕਲ ਸਕਦੀ ਹੈ। ਰਾਹ 'ਚ ਚਾਰ ਪੰਜ ਐਕਸੀਡੈਂਟ ਵੀ ਮਿਲੇ ਆ ਸਾਨੂੰ। ਹੁਣ ਵੀਡੀਓ ਬਣਾਉਣਾ ਤਾਂ ਚੰਗਾ ਨਹੀਂ ਲੱਗਦਾ ਹਨਾ, ਜਦੋਂ ਆਪਾਂ ਐਕਸੀਡੈਂਟ ਤੇ ਕੈਮਰਾ ਕੱਢ ਕੇ ਖੜ ਜਾਈਏ, ਤੁਹਾਨੂੰ ਪਤਾ ਉੱਦਾਂ ਤਾਂ ਆਪਾਂ ਕੰਮ ਕਰਦੇ ਨਹੀਂ, ਉੱਥੇ ਅਗਲੇ ਦੀ ਜਾਨ ਤੇ ਬਣੀ ਹੁੰਦੀ ਹੈ ਤਾਂ ਆਪਾਂ ਉੱਥੇ ਕੈਮਰਾ ਕੱਢ ਕੇ ਵੀਡੀਓ ਬਣਾਉਣ ਲੱਗ ਜਾਈਏ, ਉਹ ਕੰਮ ਨਹੀਂ। ਬਸ ਇਹ ਆ ਵੀ ਚਾਰ ਪੰਜ ਐਕਸੀਡੈਂਟ ਹੋਏ ਹੋਏ ਸੀ ਰਸਤੇ 'ਚ, ਦੋ ਕੁ ਜਗ੍ਹਾ ਟਰੱਕ ਪਲਟੇ ਹੋਏ ਸੀ, ਦੋ ਕੁ ਜਗ੍ਹਾ ਗੱਡੀਆਂ ਦੇ ਐਕਸੀਡੈਂਟ ਹੋਏ ਆ। ਇਹਨਾਂ ਚੀਜ਼ਾਂ ਤੋਂ ਬਚੋ, ਬਸ ਆਪਣੀ ਜਗ੍ਹਾ 'ਚ ਰੱਖੋ। ਇੱਥੇ ਵੀ ਮੈਨੂੰ ਲੱਗਦਾ ਪਹਾੜ ਪੂੜ ਆਇਆ ਆ, ਦੇਖੋ ਇੱਥੋਂ ਵੀ ਸਾਰਾ ਕੱਚਾ ਆਇਆ ਰਸਤਾ।
ਉਹ ਦੇਖੋ, ਮਾੜਾ ਜਿਹਾ ਮੋਟਰਸਾਈਕਲ ਆਪਣਾ ਕੰਮ ਖਰਾਬ ਹੋ ਮਾੜਾ ਜਿਹਾ ਮੋਟਰਸਾਈਕਲ ਮੈਂ ਕਿਹਾ ਮੋਰੇ ਕੀਤਾ, ਆਪਣਾ ਕੰਮ ਖਰਾਬ ਹੋ ਗਿਆ।
ਹੈਂ ਹਾਂ, ਬਾਕੀ ਤੁਹਾਨੂੰ ਸਾਰੀ ਰੋਡ ਦਿਖਾਉਂਦੇ ਰਵਾਂਗੇ ਏਦਾਂ ਹੀ ਅਸੀਂ, ਕੋਈ ਚੱਕਰ ਨਹੀਂ। ਆਹ ਦੇਖੋ ਮਾਰਦਾ ਨਾ ਫਰਾਟਾ ਸਾਡਾ ਮੋਟਰਸਾਈਕਲ ਪੂਰੀਆਂ, ਇਹਦਾ ਇਹ ਵੀ ਰੱਬ ਦੀ ਦਇਆ ਨਾਲ ਚੜਨ ਡਿਆ, ਸਾਨੂੰ ਇਹ ਤੋਂ ਉਮੀਦ ਨਹੀਂ ਸੀ ਵੀ ਇਹ ਜਾਊਗਾ। ਇਹ ਪਿੰਡ ਦੀਆਂ ਸੜਕਾਂ ਤੇ ਵੀ ਕਦੀ ਇਹਦਾ ਜ਼ੋਰ ਨਹੀਂ ਲਵਾਇਆ ਸੀ, ਤੇ ਇਹ ਹੁਣ ਇਹ ਹੁਣ ਇਹ ਪੂਰੀਆਂ ਰਾਟਾਂ ਕੱਢ ਰਿਹਾ। ਇਹਦਾ ਕੰਮ ਕਰਾਇਆ ਤੇ ਉਸ ਵੇਲੇ ਵੀ ਸਾਨੂੰ ਉਮੀਦ ਨਹੀਂ ਸੀ ਵੀ ਇਹ ਚੜੂਗਾ, ਪਰ ਇਹ ਆ ਵੀ ਪਲੈਟੀਨਾ ਦੋ ਹਜ਼ਾਰ ਗਿਆਰਾਂ ਮਾਡਲ ਆ, ਕੋਈ ਚੱਕਰ ਹੀ ਨਹੀਂ, ਕੋਈ ਪਰਵਾਹ ਨਹੀਂ ਮੰਨਣ ਡਿਆ, ਭੱਜਿਆ ਜਾਣ ਡਿਆ। ਸਪਲੈਂਡਰ ਪਿੱਛੇ ਕੱਢ ਰਿਹਾ ਇਹਦਾ, ਸਾਡੇ ਸਪਲੈਂਡਰ ਪਿੱਛੇ ਨੇ, ਪਰ ਇਹ ਪਲੈਟੀਨਾ ਹੈ ਗੋਲੀ ਵਾਂਗੂ ਜਾਣ ਡਿਆ। ਆਹ ਦੇਖੋ ਕਿੰਨੀ ਤੇਜ਼ ਗੱਡੀਆਂ ਆਉਂਦੀਆਂ ਹੈ। ਇਹੀ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਬਸ, ਵੀ ਆਪਣੀ ਸੇਫਟੀ ਤੇ ਆਪਣੇ ਧਿਆਨ ਨਾਲ ਜਾਓ ਤੁਸੀਂ, ਕੋਈ ਹੋਰ ਕੋਈ ਦਿੱਕਤ ਹੀ ਨਹੀਂ ਹੈਗੀ। ਜਿੰਨਾ ਤੁਸੀਂ ਸੇਫ ਚਲਾ ਲਓਗੇ ਨਾ, ਓਨਾ ਤੁਹਾਡੇ ਲਈ ਵਧੀਆ ਆ। ਤੇ ਸਾਹਮਣੇ ਆ ਗਈ ਹੈ ਸੁਰੰਗ, ਹੁਣ ਆਪਾਂ ਸੁਰੰਗ ਦੇ ਵਿੱਚ ਟੱਪਣ ਲੱਗੇ ਆ। ਕਿੰਨੀ ਕੁ ਲੰਬੀ ਹੈ ਇਹ? ਹੈ ਛੋਟੀ ਆ ਨਾ, ਇੱਕ ਪਿੱਛੇ ਵੀ ਮਿਲੀ ਸੀ ਆਪਾਂ ਨੂੰ ਹਨਾ, ਹੂੰ ਛੋਟੀ ਜਿਹੀ ਆ, ਇਹ ਤਾਂ ਮੈਨੂੰ ਲੱਗਦਾ ਕਿੱਲੇ ਕੁ ਦੀ ਆ। ਇੱਥੇ ਵੀ ਆਇਆ ਨਾ ਪਹਾੜ ਪੂੜ, ਪਹਾੜ ਪੂੜ ਡਿੱਗਦੇ ਹੋਣੇ ਉਹਦਾ ਕਰਕੇ। ਲਾਈਟ ਦਿਖਾ ਲਓ, ਲਾਈਟ ਹਨੇਰਾ ਹੋ ਗਿਆ। ਸਾਰੇ ਦੇਖ ਲਓ, ਜਿੰਨੇ ਵੀ ਤੁਹਾਨੂੰ ਪੰਜਾਬੀ ਮਿਲਣਗੇ ਨਾ ਰੋਡ ਤੇ, ਜਿੰਨੇ ਵੀ ਆਪਣੇ ਵੀਰ ਯਾਤਰਾ ਤੇ ਜਾ ਰਹੇ ਆ, ਯਾਤਰਾ ਤੋਂ ਆ ਰਹੇ ਆ, ਸਾਰੇ ਤੁਹਾਨੂੰ ਹੱਥ ਖੜਾ ਕਰਕੇ ਤੁਹਾਡਾ ਹੌਸਲਾ ਵਧਾਉਣਗੇ ਵੀ ਤੁਸੀਂ ਜਾ ਰਹੇ ਹੋ। ਤੁਹਾਨੂੰ ਇਕੱਲਾ ਫੀਲ ਹੋਣ ਦਾ ਤੇ ਕੋਈ ਚੱਕਰ ਹੀ ਨਹੀਂ, ਕਿਉਂਕਿ ਯਾਤਰਾ ਤੇ ਬਹੁਤ ਸੰਗਤ ਜਾ ਰਹੀ ਆ, ਬਹੁਤ ਦੁਨੀਆ ਜਾ ਰਹੀ ਆ।
ਆਰੇ ਪਹਾੜ ਬੰਨੇ ਹੋਏ, ਆਰੇ ਪਹਾੜ ਬੰਨੇ ਹੋਏ।
ਹੈਂ, ਆਹ ਦੇਖੋ ਪਹਾੜ ਬੰਨੇ ਹੋਏ ਆ, ਏਦਾਂ ਮਾਰ ਮਾਰ ਕੇ ਜਾਲ। ਆਹ ਦੇਖੋ ਕਿੰਨਾ ਤਿੱਖਾ ਪਹਾੜ ਆ। ਕਟਿੰਗ ਕਰ ਕਰਕੇ ਸੈੱਟ ਕੀਤਾ ਹੋਇਆ। ਤੇ ਇਹੀ ਗੱਲ ਆ ਨਾ, ਇਹੀ ਚੀਜ਼ਾਂ ਥੱਲੇ ਡਿੱਗਦੀਆਂ ਨੇ, ਪਰ ਕੋਈ ਚੱਕਰ ਨਹੀਂ। ਜਦੋਂ ਮੀਂਹ ਪੈ ਜਾਂਦਾ ਆ ਇਹ ਸਿੱਪਣ ਲੱਗ ਜਾਂਦੇ ਆ, ਤੇ ਉੱਪਰੋਂ ਜਦੋਂ ਜ਼ੋਰ ਪੈਂਦਾ ਆ ਪਹਾੜ ਦਾ ਪਟਾਕਾ ਪੈ ਜਾਂਦਾ ਆ।
ਪੁਲ ਵੀ ਆਊਗਾ ਨਾ।
ਹੂੰ ਹੂੰ ਆਪਾਂ ਹਾਲੇ ਅਲਕਨੰਦਾ ਨੂੰ ਕ੍ਰਾਸ ਵੀ ਕਰਨਾ ਆ। ਆ ਜਿਹੜੀ ਆਪਣੇ ਨਾਲ ਇਹ ਨਾਲ ਨਾਲ ਜਾਣੀ ਆ ਆਪਣੇ ਹੇਮਕੁੰਟ ਸਾਹਿਬ ਤੱਕ, ਬਿਲਕੁਲ ਧੁਰ ਤੱਕ। ਵਲੌਗ ਆਪਣਾ ਥੋੜਾ ਜਿਹਾ ਲੰਬਾ ਹੋ ਸਕਦਾ ਹੈ, ਪਰ ਤੁਹਾਨੂੰ ਜਿੰਨੀ ਅਸੀਂ ਜਿੱਥੇ ਕਿ ਸਾਨੂੰ ਲੱਗਦਾ ਆ ਵੀ ਹਾਂ ਵੀ ਇੱਥੋਂ ਵੀਡੀਓ ਬਣਾ ਕੇ ਦਿਖਾਉਣਾ ਚਾਹੀਦਾ ਆ, ਸਾਰਾ ਤੁਹਾਨੂੰ ਜਿਹੜਾ ਸਾਡਾ ਅਸੀਂ ਰਾਈਡਿੰਗ ਕਰ ਰਹੇ ਆ ਉਹ ਅਸੀਂ ਦਿਖਾ ਰਹੇ ਆ, ਜਿੰਨੀ ਕੁ ਸਾਡੇ ਕੋਲ ਕੋਸ਼ਿਸ਼ ਕੀਤੀ ਜਾ ਰਹੀ ਹੈ। ਆ ਦੇਖਿਓ ਹੁਣ ਕਿੱਦਾਂ ਮੁੜਦਾ ਮੋੜ। ਆਹ ਮੁੜਦਾ ਨਾ ਇਹ ਜਮਾਂ ਟੇਢਾ ਕਰਕੇ ਮੋਟਰਸਾਈਕਲ। ਉਹ ਦੇਖੋ ਉੱਧਰ ਗੱਡੀਆਂ ਜਾ ਰਹੀਆਂ ਨਾ ਸਾਹਮਣੇ, ਉਹ ਅੱਗੇ ਚੜ੍ਹਨਾ ਲਿਆ, ਫਿਰ ਉੱਪਰੋਂ ਥੱਲੇ ਵੀ ਉਤਰਨਾ ਹੈ। ਇਹ ਤਾਂ ਛੋਟੇ ਛੋਟੇ ਇਹ ਛੋਟੇ ਛੋਟੇ ਪੁਲ ਆ ਰਹੇ ਆ, ਇੱਕ ਵੱਡਾ ਪੁਲ ਆਉਣਾ ਆ, ਉਹ ਵੱਡਾ ਪੁਲ ਵੀ ਤੁਹਾਨੂੰ ਦਿਖਾਵਾਂ ਹੈਂ।
ਇੱਕ ਚੀਜ਼ ਹੋਰ, ਆਪਾਂ ਬਾਹਲਾ ਹੌਲੀ ਵੀ ਨਹੀਂ ਚਲਾ ਸਕਦੇ, ਬਾਹਲਾ
ਹਾਂ, ਤੁਸੀਂ ਜਮਾ ਸਲੋ ਵੀ ਨਹੀਂ ਚਲਾ ਸਕਦੇ ਮੋਟਰਸਾਈਕਲ ਨੂੰ, ਬਿਲਕੁਲ ਸਲੋ ਵੀ ਨਹੀਂ।
ਚੜਨਾ ਨਹੀਂ, ਅੱਗੇ ਚੜਨਾ।
ਘੱਟੋ ਘੱਟ ਤੁਹਾਨੂੰ ਤੀਹ ਚਾਲੀ ਦੀ ਸਪੀਡ ਜਿਹੜੀ ਆ ਬਾਈਕ ਦੀ ਉਹ ਉਹ ਰੱਖਣੀ ਪੈਣੀ ਹੈ ਵੀ ਹਨਾ।
ਆ ਚੌਥੇ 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 ਤੇ ਚੜਨ ਡਿਆ ਇਹ।
ਹਾਂ, ਬਾਕੀ ਐ ਵੀ ਨਾਰਮਲ ਦੂਜਾ ਤੀਜਾ ਚੌਥਾ ਗੇਅਰ ਨਾਰਮਲ ਆ, ਇਹ ਤੁਹਾਨੂੰ ਜਗ੍ਹਾ ਜਗ੍ਹਾ ਚੇਂਜ ਕਰਨੇ ਪੈਣੇ ਆ। ਉਹ ਜਮਾ ਸਿੱਧੀ ਚੜਾਈ ਆ, ਮੈਂ ਅੱਗੇ ਵੀ ਤੁਹਾਨੂੰ ਦਿਖਾਉਣਾ ਆ। ਉੱਤੋਂ ਦੇਖੋ ਮੋਟਰਸਾਈਕਲ ਕਿੱਦਾਂ ਚੜ੍ਹਦਾ ਆ, ਮੋਟਰਸਾਈਕਲ ਦੀ ਹਾਰਟ ਪੂਰੀ ਨਿਕਲਦੀ ਆ, ਐ ਪੂਰਾ ਜ਼ੋਰ ਲੱਗਦਾ ਮੋਟਰਸਾਈਕਲ ਦਾ। ਹੁਣ ਬਾਈ ਐ ਪੂਰੇ ਹੱਥ ਖੜੇ ਕਰਕੇ ਅੱਗੇ ਜਾਂਦੇ ਆ। ਤੁਹਾਨੂੰ ਪਤਾ ਨਾ ਕਿ ਪੰਜਾਬੀ ਪੰਜਾਬੀ ਦੇ ਹੀ ਕੰਮ ਆਉਂਦਾ ਹੈ। ਆਓ ਆ ਵੀ ਪੰਜਾਬੀ ਪੂਰੀ ਸਰਾਹਨਾ ਕਰਦੇ ਆ। ਤੁਸੀਂ ਯਾਤਰਾ ਤੇ ਆ ਰਹੇ ਹੋ, ਦੇਖੋ ਕਿੱਦਾਂ ਮੁੜਦੀਆਂ ਚੀਜ਼ਾਂ। ਐ ਜਾਂਦਾ ਨਾ ਮੋਟਰਸਾਈਕਲ ਗੋਲੀ ਵਾਂਗੂ, ਉੱਤੋਂ ਚੀਜ਼ ਆਉਂਦੀ ਆ ਬਿਲਕੁਲ ਐ ਜੋ ਲੱਗਦਾ ਮੋਟਰਸਾਈਕਲ ਦਾ ਪੂਰਾ, ਕੋਈ ਚੱਕਰ ਹੀ ਨਹੀਂ। ਬਾਕੀ ਬਾਬਾ ਬਾਕੀ ਵਾਹਿਗੁਰੂ ਆਪਣੇ ਨਾਲ ਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕਿਰਪਾ ਆ। ਕਹਿੰਦੇ ਨਾ ਵੀ ਜਦੋਂ ਆਪਾਂ ਯਾਤਰਾ ਤੇ ਨਿਕਲਦੀ ਪਈਏ ਤਾਂ ਮਹਾਰਾਜ ਆਪ ਅੱਗੇ ਹੱਥ ਹੋ ਕੇ ਆਪ ਅੱਗੇ ਬਾਂਹ ਕਰਕੇ ਲੈ ਕੇ ਜਾਂਦੇ ਆ। ਦੇਖੋ ਏਦਾਂ ਮੋੜ ਮੁੜਦੇ ਆ, ਏਦਾਂ ਚੀਜ਼ਾਂ ਮੁੜੀਆਂ। ਵਾਹ ਜੀ ਵਾਹ। ਬਾਕੀ ਚੱਲਦੇ ਆ ਅੱਗੇ, ਅੱਗੇ ਦਾ ਸਫ਼ਰ ਵੀ ਤੁਹਾਨੂੰ ਸ਼ੇਅਰ ਕਰਦੇ ਰਵਾਂਗੇ ਆਪਾਂ।